ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਤੁਹਾਡਾ Jaggi Sidhu ਚਾਰ ਸੌ ਪੈਂਤੀ ਚੈਨਲ ਤੇ। ਤੇ ਆਪਣੇ ਮੋਟਰਾਂ ਦਾ ਹਾਲ ਦੇਖ ਲਓ, MP 'ਚ ਤੇਲ ਲਿਆਉਂਦੇ ਦਾ ਕੀ ਹੋ ਗਿਆ।
ਆਹ ਤਾਂ ਕੁਛ ਉਤਰਿਆ ਹੋਊ ਇੱਧਰ।
ਤੇ ਇਹਨਾਂ ਕੂਦਾ ਹੀ ਚਾਹ ਪਤਾ ਨਹੀਂ ਕੀ ਵੜ ਗਿਆ, ਸੱਪ ਆਏ ਪਤਾ ਨਹੀਂ ਕੀ ਹੈ। ਬੱਬੂ ਦੇਖ ਤਾਂ ਲੈ ਕੀ ਹੈ।
ਪਾਂਦਾ ਵੀ ਨਾ ਨਹੀਂ ਤਾਂ
ਉਹ ਤੇਲ ਲਿਆ,
ਜਦੋਂ ਲਿਆਵਾਂਗੇ ਦੇਖੀ ਜਾਊ।
ਤੇਲ ਤਾਂ ਦੱਸ ਫਿਰ ਕਾਹਤੇ ਲਿਆਏਗਾ, ਕੱਢਣਾ ਤਾਂ ਪਊਗਾ। ਇਹ ਸੋਚੀ ਪੈ ਗਿਆ ਬੱਬੂ ਦਾ, ਕੀ ਸੋਚਦਾ
ਰੱਸੀ ਬੰਨ ਯਾਰ, ਸੱਪ ਨਹੀਂ ਹੈਗਾ ਇਹਦਾ।
ਹੈ? ਸੱਪ ਆ ਯਾਰ ਮੇਰੇ ਸਾਹਮਣੇ ਵੜਿਆ, ਮੈਂ ਸੁੱਤਾ ਪਿਆ, ਬਚਾ ਹੈਗਾ ਸੱਪ ਦਾ।
ਨਹੀਂ ਨਹੀਂ,
ਉਹ ਲੈ ਤੂੰ ਐਂ ਕਰ ਫਿਰ ਡੱਕਾ ਲਾ ਉਹਦੇ।
ਕਦਾ ਲੰਡੂ ਭੈਣ ਦੇ ਅੜੇ।
ਉਹ ਡੱਕਾ ਲਾ। ਓਏ, ਕੱਢ ਤਾਂ ਲੈ ਹੁਣ ਇਹਨੂੰ। ਤੂੰ ਛੇੜਦਾ ਹੀ ਕੋਈ ਵੱਡਾ ਡੱਕਾ ਲਿਆ ਇੱਥੋਂ ਚੱਕ ਕੇ, ਵੱਡਾ ਡੱਕਾ ਲਿਆ ਤੂੰ।
ਉਹ ਤਾਂ ਊਂ ਟੰਗਾ ਹੈ ਭੈਣ ਦੀ, ਟੰਗਾ ਇਹਦਾ ਤੇ ਟੰਗਾ ਇਹਦਾ ਇਹਦਾ
ਉਹ ਸੌਣ ਲੱਗੇ ਆ ਲੋਈ ਪਰਾਂ ਚੱਕ ਪਹਿਲਾਂ ਤਾਂ, ਮੈਂ ਕੱਢਦਾ ਲੈ। ਓਏ ਓਏ ਤੇਲ ਨਹੀਂ ਲਿਆਉਂਦਾ, ਰੋਟੀ ਵੀ ਲਿਆਉਣੀ ਹੈ ਤਾਂ ਫੜ ਕੇ ਲਵੇ ਜੇ ਨਾ ਲੱਗ, ਮੈਂ ਤੈਨੂੰ ਦੱਸਾਂ।
ਆਪਾਂ ਨੀ ਕੱਢਦੇ। ਰੋੜੀ ਨਾ ਲੈਣੀ ਯਾਰ ਮੈਨੂੰ।
ਤੇ ਆਹ ਕੀ ਆ? ਤੂੰ ਖੜ ਜਾ, ਆਪਦੇ ਆਪ ਹਿਸਾਬ ਨਾਲ ਲਾ ਤੂੰ ਵੀ ਇਹ ਕੀ ਲਮਕੀ ਜਾਂਦਾ। ਆਹ ਦੇਖ, ਪੂਸ ਦੇਖ, ਹਲਦੀ ਆ। ਮੈਂ ਕਿਹੜਾ ਚਲਾਉਣਾ, ਤੈਂ ਲਿਆਉਣਾ ਤੇਲ ਨਾਲ ਰੋਟੀ ਫੜ ਕੇ।
ਇਹਦਾ ਮਿਲੋ ਕੱਖ ਜੇ ਇਹਦਾ ਇਹਦਾ
ਫਿਰ ਐਂ ਕਰ, ਫਿਰ ਫੜ ਕੇ ਕੱਢ ਉਹਨੂੰ। ਐਂ ਕਰ, ਫਿਰ ਫੜ ਕੇ ਕੱਢ ਮਾਰੇ ਉਹਨੂੰ।
ਇਹਦਾ ਸਟੀਅਰਿੰਗ ਮੋੜ ਕੇ ਮੋਟਰਾਂ ਦਾ
ਆ ਤੇਰੀ ਤੇਰੀ ਅੜ ਗਿਆ ਮੈਂ ਅੱਜ। ਨਾ ਤੇਲ ਆਵੇ ਨਾ ਰੋਟੀ ਆਵੇ, ਭੁੱਖੇ ਮਰਾਂਗੇ ਅੱਜ ਦੋਨੇ, ਨਾਲੇ ਮਸ਼ੀਨ ਭੁੱਖੀ ਮਰੂ।
ਸੱਪ ਕਾਹਨੂੰ ਇਹਦਾ ਭੈਣ ਨੇ ਉਹਦਾ ਕੋਲ ਲੈ ਮਾਰ ਕੇ
ਕੀ ਆ? ਆ ਦੇਖ ਲਓ ਵੀ ਬੰਦਾ ਡੇਟਾ ਵਿੰਗਾ ਉਹ ਦੇਖੀ ਜਾਂਦਾ।
ਕੋਲ ਕੇ ਲਾ। ਇਹ ਕਿੱਥੇ ਚੜ ਗਿਆ ਓਏ? ਕਿੱਥੇ ਚੜ ਗਏ?
ਮੈਨੂੰ ਕੀ ਪਤਾਗਾ, ਮੈਂ ਤਾਂ ਸੁੱਤਾ ਪਿਆ ਸੀ, ਮੈਂ ਸੁੱਤੇ ਪਏ ਦੀ ਨਿਗਾਹ ਪੈ ਗਈ।
ਕੋਲ ਕੇ ਲਾ,
ਕੀ ਆ?
ਕੋਲ ਕੋਲ ਕੇ ਲਾ।
ਕੋਲ ਕਿ ਲੈ ਲੈ ਫਿਰ ਤਾਂ ਕੱਢ ਲੈਨੇ ਪੂਸ ਫੜ ਕੇ। ਆ ਫੜ ਮੋਬਾਈਲ, ਮੈਂ ਕੱਢੂ ਮੋਬਾਈਲ ਤਾਂ ਫੜ ਲੈ, ਮੈਂ ਕੱਢ ਕੇ ਦੇਵਾਂ।
ਮੈਂ ਆਪਾਂ ਨਹੀਂ ਕੱਢਦੇ
ਆ ਮੋਬਾਈਲ ਫੜ ਲੈ, ਪਲਾਸ ਨਾਲ ਤਾਂ ਪੂਸ ਫਿੱਜ।
ਪਲਾਸ ਨਾਲ ਕੱਢ ਦਾਂਗੇ। ਮਰਿਆ ਬਾੜਾ
ਉਹ ਮੈਂ ਕੱਢਦਾ, ਆ ਫੜ ਤੂੰ ਮੋਬਾਈਲ ਫੜੀ ਲੈ, ਉਰੇ ਫੜ ਕੇ ਰੱਖ ਲਵੇ, ਮੈਂ ਕੱਢਦਾ ਮੂੰਹ ਫੜ ਕੇ।
ਇਹ ਚੜਿਆ ਬੜਾ।
ਨੂਣ ਰੱਖਣਾ, ਨੂਣ ਸਿੱਧਾ ਰੱਖੀ ਮੋਬਾਈਲ।
ਹੁਣ ਕੀ ਜਿੱਤਣਾ ਇਹਨਾਂ ਨੂੰ। ਇਹ ਚ ਵਿੱਚ ਬੋਲਿਆ ਵੀਡੀਓ ਚ।
ਉਹ ਟੁੱਟ ਗਈ ਓਏ, ਲਵੇ ਤਾਂ ਆਇਆ। ਪੂਛ ਟੁੱਟ ਗਈ, ਪੂਛ ਟੁੱਟ ਗਈ।
ਪੂਸ ਖਾਨ ਨੂੰ ਇਹਦਾ ਭੈਣ ਦੇ ਮਾਮਾ, ਤੂੰ ਉਹ ਲਈ ਫਿਰਦਾ ਲਿਆ ਉਰਾਂ।
ਉਹ ਭੱਜ ਗਿਆ ਪੂਛ ਆ, ਮਜ਼ਾਕ ਨਹੀਂ ਕਰਦਾ, ਕੀ ਚੀਜ਼ ਦਾ ਕਰਦਾ।
ਹਾਂ, ਉਹ ਇਹ ਕੀ ਵਾਟਰ ਕਹਦੇ ਇਹ ਚ ਇਹਨੂੰ ਲਈ ਫਿਰੀ ਜਾਈ ਹੁਣ।
ਮੈਂ ਕੀ ਲਈ ਫਿਰੀ ਜਾਵਾਂ, ਹੁਣ ਪੜਿਆ ਤਾਂ ਉਰੇ ਜਦੋਂ ਖੜਾਇਆ ਮੋਟਰ ਵਾਲਾ। ਆ ਬੈਠਾ ਓਏ, ਉਰਾਂ ਆ ਗਿਆ ਓਏ, ਇੱਧਰ ਆ ਗਿਆ। ਹਟ ਜਾ, ਕੋਲ ਕੇ ਲੈ
ਕੀ ਹੈਗਾ? ਇਹਨੂੰ ਕੱਢ ਜਾਂ ਬੰਦ ਕਰ ਦਨੇ ਮੋਟਰਾਂ।
ਇਹ ਚੱਲੀ ਜਾਂਦੇ।
ਡੰਡਾ ਲੈ ਵੱਡਾ।
ਉਹ ਭੱਜ ਗਿਆ, ਭੱਜ ਗਿਆ, ਹੋ ਜਾਂਦਾ।
ਚੱਲ।
ਸ਼ੁਕਰਾ ਲੰਘ ਗਿਆ, ਨਹੀਂ ਭੁੱਖੇ ਮਾਰ ਦਿੰਦਾ ਬੱਬੂ ਅੱਜ ਆਪਾਂ ਨੂੰ। ਵਧੀਆ ਚਲੋ ਲੰਘ ਗਿਆ ਕੋਲ ਕੇ ਅੱਜ ਕਿ ਨਹੀਂ ਬੱਬੂ?
ਹੂੰ।
ਤੂੰ ਐਡੀ ਦੂਰ ਕਾਹਤੋਂ ਭੱਗ ਗਿਆ ਸੀ?
ਕਿੱਥੇ?
ਆ ਉਧਰ ਮੋਬਾਈਲ ਲੈ ਕੇ।
ਚਾਹ ਆ ਗਈ, ਲੈ ਚਾਹ ਪੀਵਾਂ।
ਚਾਹ ਆ ਗਈ, ਕੌਣ ਲੈ ਚਾਹ? ਹੋ ਆ ਗਈ ਮਿੱਤਰੋ, ਚਾਹ ਆ ਗਈ।
ਰਾਤ ਨੂੰ ਬਾਰਾਂ ਦੋ ਤਿੰਨ ਵਜੇ ਸੌਂ ਜਾਂਗੇ ਰਾਤ।
ਹੁਣ ਤੁਹਾਨੂੰ ਚਾਹ ਦਿਖਾਉਣਾ, ਨਾਲੇ ਨਾਲੇ ਦਿਖਾਉਣੇ ਤੁਹਾਨੂੰ ਗਲਾਸ, ਨਾਲੇ ਚਾਹ ਦਿਖਾਵਾਂਗੇ।
ਤਿੰਨ ਵਜੇ ਸੌਂ ਜਾਂਗੇ ਰਾਤ।
ਕਿੰਨੇ ਵਜੇ ਮਸ਼ੀਨ ਕਿੰਨੇ ਵਜੇ ਆ ਗਈ ਸੀ?
ਤਿੰਨ ਵਜੇ। ਅਸੀਂ ਤਿੰਨ ਵਜੇ।
ਮਸ਼ੀਨ ਬਾਰਾਂ ਵਜੇ ਆਈ ਆ, ਪਏ ਤਿੰਨ ਵਜੇ ਤੁਸੀਂ ਭਾਵੇਂ ਜੈਕ ਜੇ ਨਾਲ ਹੀ ਪੰਗੇ ਲਈ ਆ।
ਤੇ ਅਸੀਂ ਤਿੰਨ ਵਜੇ ਆਏ। ਤਿੰਨ ਵਜੇ ਜੈਕ ਟੁੱਟ ਗਈ ਟਰੈਲੀ ਦਾ ਵੀ।
ਟਰਾਲੀ ਦਾ ਜੈਕ ਟੁੱਟ ਗਿਆ ਤੂੜੀ ਵਾਲੀ ਦੇ ਇਹਨਾਂ ਦਾ। ਉਹ ਆਉਂਦੀ ਹੈ ਚਾਹ, ਤੁਹਾਨੂੰ ਗਲਾਸ ਦਿਖਾਉਣੇ ਆਪਾਂ। MP ਵਾਲੇ ਗਲਾਸ ਦੇਖਿਓ।
ਮੈਂ ਕਰ ਚਾਹ ਪੀ ਕੇ ਹੋਰ ਮੈਂ ਨੂੰ ਚਾਹ ਪਿਆ
ਹੂੰ ਤੂੰ ਵੱਢ, ਤੂੰ ਇਹ ਬਹਾਨਾ ਸਿਰ ਲਪੇਟਦਾ।
ਤੂੰ। ਨਹੀਂ, ਮੈਂ ਹਲੇ ਤੇ ਪੰਪ ਪੰਪ ਤੇ ਸ਼ਹਿਰ ਜਾਊਂ, ਪੰਪ ਪੰਪ ਤੇ ਤੇਲ ਲਿਆਉਂ, ਇਹ ਲੀਟਰ ਦੀ ਮੈਂ ਕਹਿ ਦੂੰ।
ਸ਼ਹਿਰ ਤਾਂ ਵਗ ਜੀ, ਤੇਲ ਤਾਂ ਲਿਆਈ ਕੋਈ ਨਾ। ਤੂੰ ਆ ਤਾਂ ਵੱਡੇ ਨੇ, ਰੋਟੀ ਆ ਜੂਗੀ, ਰੋਟੀ ਖਾ ਕੇ ਜਾਏਗਾ। ਪਹਿਲੀ ਤਾਂ ਨਹੀਂ ਲਿਆਉਂਦਾ। ਕੈਸੇ ਹੋ ਭਈਆ?
ਚੱਲ ਬੜਿਆ।
ਵਧੀਆ ਚੱਲ ਹੈ, ਚਲੋ ਵਧੀਆ ਬਾਤ ਹੈ।
ਹਾਂ,
ਲਓ ਮਿੱਤਰੋ, ਗਲਾਸ ਦਿਖਾ ਦੇ ਬੱਬੂ ਮੁੰਡੇ ਜੀ।
ਗਲਾਸ ਤਾਂ ਸਾਰੇ ਵੈਸੇ ਇੱਕ ਇੰਨੀ ਨੇ, ਇਕੱਲੀ ਬੰਦਾ ਪੀ ਜੂ।
ਆਹ ਦੇਖੋ, ਐ ਹਿਸਾਬ ਲਾ ਲਓ ਵੀ ਇਹ ਤਾਂ ਆਪਣੀ ਆ ਤਿੰਨਾਂ ਦੀ।
ਪੀਏਗਾ? ਨਹੀਂ ਪੀ ਪੀਏਗਾ?
ਖੋਲ ਲਈ ਬੱਬੂ ਨੇ ਥਰਮੋਸ। ਲੈ ਮੈਂ ਤਾਂ ਵੱਡੇ ਗਲਾਸ ਚ ਪਾ ਦੇ, ਉਹ ਚ ਪਾ ਦੇ, ਉਹ ਮੈਨੂੰ ਤਾਂ ਕੱਪ ਜੇ ਚ, ਕੱਪ ਜੇ ਚ।
ਥਰਮੋਸ ਤੂੰ ਐ ਨਹੀਂ ਦੇ, ਇਹਨੇ ਥਰਮੋਸ ਚ ਪੀ ਕੇ ਵੀ ਤੇਰੀ ਨੇ ਥੱਲੇ ਧਰਤਾ ਮਸ਼ੀਨ।
ਹੂੰ
ਮੈਂ ਇੱਥੋਂ ਮਸ਼ੀਨ ਦਾ ਟਾਇਰ ਚੜ ਗਿਆ ਤੇ ਥਰਮੋਸ ਤੋੜਤਾ ਉਹਨਾਂ ਦਾ ਕਾਲੂਰ ਦਾ।
ਥਰਮੋਸ ਤੋੜਤਾ। ਅੱਛਾ ਲਓ ਮਿੱਤਰੋ, ਆ ਭਰ ਲਏ ਗਲਾਸ।
ਹੂੰ।
ਟੈਂ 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 ਟੈਂ। ਲਓ ਜੀ, ਪੀਓ ਚਾਹ। ਹੋਰ ਮੈਨੂੰ ਪਿਆਉਂਦਾ ਚਾਹ ਬੱਬੂ। ਬੱਬੂ ਕਿਆ ਗਲਾਸੀਆਂ ਕੱਪ ਪੀ ਜਾਏਗਾ ਇਹ?
ਉਹਦੇ ਵਾਂਗੂ ਕਿਹੜਾ ਗਾ ਇੱਥੇ ਵਾਲਾ ਉਹ ਇਹਨਾਂ ਦਾ ਜਦੋਂ ਉਮਰ ਦੀ ਉਦੋਂ ਤਾਂ ਕਹਿੰਦਾ ਜਦ ਕਰ ਲੈਂਦੇ ਸੀਗੇ।
ਹੂੰ ਕਿਵੇਂ ਦੁਬਾਰੇ ਬੋਲ।
ਨਹੀਂ ਨਹੀਂ ਨਹੀਂ।
ਉਮਰ ਨੂੰ ਹੁਣ ਕੀ, ਤੂੰ ਬੜਾ ਹੋ ਗਿਆ। ਧੌਲੇ ਆ ਗਏ ਉਹ ਬੱਬੂ ਤੇਰੇ, ਪਾਣੀ ਖਰਾਬ ਆ ਨਾ, ਪਾਣੀ ਬਹੁਤ ਖਰਾਬ ਆ MP ਦਾ ਯਾਰ, ਧੌਲੇ ਧੂਲੇ ਬਹੁਤ ਆਉਂਦੇ ਨੇ।
ਹੂੰ ਹੂੰ।
ਵਾਟਰ ਬਾਡੀ ਮਸ਼ੀਨਾਂ ਜਿਹੜੀਆਂ ਬਾਹਰੇ ਚੱਲਦੀਆਂ ਨੇ, ਛੇਤੀ ਖਰਾਬ ਹੁੰਦੀਆਂ ਨੇ। ਤੇ ਅੱਜ ਦਾ ਬਲੌਗ ਆਪਣਾ ਇੰਨੀ ਸੀਗਾ। ਆਪਣੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।